ਹੈ ਨਹੀਂ ਆਪਣਾ, ਕਿਆ ਹੈ ਨਹੀਂ ਆਪਣਾ, ਸਭ ਕੁਝ ਹੈ। ਉਹ ਕੋਈ ਬੰਦਾ ਥੋੜੀ ਹੈ। ਚਲਿਏ, ਦੱਸੋ ਵੇ ਕਿਹੜੀ ਗੱਡੀ ਦੇ ਹੱਥ ਲੈ ਰੱਖਣਾ, ਉਹੀ ਲੈ ਕੇ ਜਾਵਾਂਗੇ ਉਹੀ। ਉਹ ਤੈਨੂੰ ਪਤਾ ਹੀ ਹੈ ਰਵੀ, ਹੱਥ ਰੱਖ ਤੂੰ। ਲੈ ਜਾਣਾ ਜੀ।
ਕਿੰਨੇ, ਚਾਰ ਹੀ ਜਣੇ ਆ ਕਿ ਕੱਪ ਇੱਕ ਹੋਰ ਲਿਆਵਾਂ? ਪੰਜ ਜਣੇ
ਕੋਈ ਨਹੀਂ ਜੀ, ਦੇਖ ਲੈਂਦੇ ਆਪੇ। ਜਾਨ, how are you ਜਾਨ? ਤੁਹਾਡਾ ਭਰਾ ਦੇਖ ਲਓ ਤੁਹਾਡੇ ਲਈ।
ਭਗਤੋ ਜੈ ਰਾਜੇ ਦੀ।
ਜੈ ਰਾਜਾ ਸਾਹਿਬ ਦੀ।
ਆਏ ਆ ਅੱਜ।
ਰਵੀ, ਤੂੰ ਗੋਰਾ ਹੀ ਬਹੁਤ ਲੱਗਦਾ।
ਤੈਨੂੰ ਪਤਾ ਹੀ ਹੈ, ਨੈਚੁਰਲ ਬਿਊਟੀ ਨਾਲੇ ਹੈ।
ਹੋਰ ਹੋ ਗਏ।
Good good bro.
ਤੁਹਾਡਾ ਭਰਾ ਦੇਖ ਲਓ, ਚਾਹ ਚੂ ਨਾ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਅੱਜ ਦੀ ਸ਼ੁਰੂਆਤ ਫਿਰ ਤੋਂ ਕੀਤੀ ਜਾਂਦੀ ਆ ਚੰਨੀ ਦੇ ਘਰ ਤੋਂ। ਅੱਜ ਅਸੀਂ ਕਾਹਦਾ ਲੰਗਰ ਲਾਣ ਲੱਗੇ ਆ ਜੀ? ਫਰੂਟ ਦਾ, ਫਰੂਟ ਚਾਟ ਦਾ ਲੰਗਰ ਲਾਣ ਲੱਗੇ ਆ ਜੀ। ਤੇ ਮੁੰਡੇ ਸਵੇਰ ਤੋਂ ਵੀ ਗਏ ਹੋਏ ਆ, ਡਟੇ ਹੋਏ ਆ ਤਿਆਰੀਆਂ 'ਚ ਆ। ਆਪਣੇ ਪਾਲਾ ਜੀ, ਪਾਲਾ ਜੀ ਸੇ ਹਾਏ।
ਚਾਨਣੀਆਂ ਲੈ ਲਿਆ ਬੁਗਾ ਨੂੰ, ਧੁੱਪ ਨਾ ਲੱਗਣ ਦਊਂ ਅੱਜ।
ਹੋਰ ਹੋਰ ਜੀ, ਇਦਾਂ ਦੀ ਹਾਂ, ਛਾਂ 'ਚ ਰਹਿਣਾ, ਛਾਂ 'ਚ।
ਰਹਿਣਾ ਵੇਖੀ ਚੱਲ।
ਤੇ ਜਦੋਂ ਇਹ ਵੀ ਆਪਣੇ ਭਰਾ ਨੇ ਵੀ ਜਿਨ੍ਹਾਂ ਨੇ ਗੱਡੀ ਲਾਈ ਹੋਈ ਹੈ ਸੇਵਾ ਦੇ ਉੱਤੇ, ਲਾ ਦਿੱਤੀ ਜਾਵੇ, ਲਾ ਦਿੱਤੀ ਜਾਵੇ। ਯਾਰ ਕੀ ਕਾਂਡੇ ਆ ਤੁਸੀਂ ਬਾਬਾ, ਕੀ ਕਾਂਡੇ ਆ? ਤੁਹਾਡੇ ਤੋਂ ਗੱਲ ਜਿਹੀ ਕਿਉਂ ਨਹੀਂ ਬਣ ਰਹੀ ਆ ਬਾਬੇ? ਓ ਬਾਬੇ,
ਬਾਹਰ ਕੌਣ ਕਾਲੂ ਜਾਂ ਵਿੱਚੋਂ ਨਾ
ਉਹ ਕੋਈ ਬੰਦਾ ਥੋੜੀ ਐ।
ਕਿਹੜੀ ਗੱਡੀ ਜਾਣਾ ਦੱਸੋ?
ਉਹ ਕਿਹੜੀ ਗੱਡੀ 'ਚ ਜਾਈਏ ਪਾਲੇ? ਗੱਡੀਆਂ ਹੀ ਗੱਡੀਆਂ ਕਰ ਦਿਆਂਗੇ, ਪਰ ਮੈਂ ਸਫਾਰੀ 'ਚ ਜਾਣਾ ਚਾਹੂੰਗਾ।
ਸਫਾਰੀ ਥੋੜੀ ਜਿਹੀ, ਤੈਨੂੰ ਪਤਾ ਵੀ ਬੇਰ ਸਿੱਲਿਆ।
ਪੇਕਿਆਂ ਨੂੰ ਹੁਣ ਕਿੱਦਾਂ ਕਹਿੰਦੇ ਨਾ, ਹੁਣ ਤੇਰੇ ਪੇਕਿਆਂ ਨੂੰ ਸਫਾਰੀ ਸ਼ੂਕਦੀ ਜਾਊ।
ਇਹ ਸਿਰਫ ਏਦਾਂ ਸ਼ਿੰਗਾਰ ਲੈ।
ਇਹ ਹੁਣ ਬਸ ਖਤਮ ਹੈ ਇਹ ਮਿੰਦ।
ਆ ਮੈਂ ਜੋਤੂ ਨਾਲ ਤਾਂ ਮਾਰ ਲਿਆ।
ਜੋਤੂ ਕਵਾੜੀਆ ਥੋੜੀ, ਜੋਤੂ ਦਾ ਜੋਨ।
John.
John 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 John.
John Kawadia ਕਿੰਨਾ ਜੱਚਦਾ।
ਹੇ ਰਵੀ।
ਚਲੋ ਫੇਰ ਆਜੋ।
ਰਵੀ ਜੀ, ਤੁਸੀਂ ਵੀ ਅੱਜ ਸੇਵਾ ਤੇ ਆਏ ਆ।
ਮੈਂ ਕੱਲ ਵੀ।
ਇਹ ਤੇਰੀਆਂ ਇਹੀ ਹਰਕਤਾਂ ਮਾੜੀਆਂ ਬਾਬੀ।
ਪਤਾ ਹੀ ਹੈ ਬੰਦਾ ਮਾੜਾ ਹੀ ਹੈ। ਚਲਿਏ।
ਤੇ ਚਲੋ ਫੇਰ ਮੁੰਡਿਓ, ਆ ਜਾਓ ਫਿਰ ਚਲੀਏ। ਦੱਸੋ ਵੇ ਕਿਹੜੀ ਗੱਡੀ ਦੇ ਹੱਥ ਲੈ ਰੱਖਣਾ, ਉਹੀ ਲੈ ਕੇ ਜਾਵਾਂਗੇ ਉਹੀ। ਉਹ ਤੈਨੂੰ ਪਤਾ ਹੀ ਐ ਰਵੀ, ਹੱਥ ਰੱਖ ਤੂੰ ਕਿਹੜੀ ਗੱਡੀ ਤੇ ਜਾਣਾ ਚਾਹਨਾ, ਹੱਥ।
ਮੈਂ ਲੰਮਾ ਪੈ ਜਾਵਾਂ ਸਾਰੀਆਂ ਤੇ।
ਉਹ ਸਫਾਰੀ ਤੇ ਰੱਖਿਆ।
ਤੂੰ ਇੰਨਾ ਲੰਬਾ ਕਿੱਦਾਂ ਕਰੂੰਗਾ, ਲੱਤ ਉਧਰ ਹੈ।
ਹਾਂ, ਉਹ ਸਫਾਰੀ ਤੇ ਰੱਖਿਆ, ਉਹ ਲੈ ਜਾਊਂਗਾ। ਸਫਾਰੀ ਤੇ ਰੱਖਿਆ ਮੈਂ।
ਦੇਖਿਆ, ਮੈਂ ਵੀ ਤੁਹਾਨੂੰ ਸਫਾਰੀ ਤੇ ਕਿਹਾ ਸੀ, ਸੋਚ ਸੇਮ ਆ, ਸੇਮ। ਮੈਂ ਵੀ ਇਹਨਾਂ ਨੂੰ ਕਿਹਾ ਸੀ ਵੀ ਸਫਾਰੀ ਤੇ ਜਾਣਾ ਆ,
ਤੈਨੂੰ ਪਤਾ ਹੀ ਹੈ ਇਹ ਇਹਨਾਂ ਨੂੰ ਪੁੱਛਿਆ, ਇਹਨਾਂ ਨੂੰ ਪਤਾ ਨਹੀਂ ਹੈ ਸਾਡਾ। ਇਹ ਹਿਲਦੀਆਂ ਨਾ ਜਿਹੜੀਆਂ ਗੱਲਾਂ।
ਪਰ ਫਿਰ ਮੈਨੂੰ ਲੱਗਦਾ ਅਸੀਂ ਅਸੀਂ ਜਾ ਨਹੀਂ ਸਕਦੇ ਸਫਾਰੀ ਤੇ, ਕਿਉਂਕਿ ਇਹ ਮਹਿੰਦਰ ਕੁਆੜੀ ਹੋ ਕੇ ਜਾਣੀ ਆ, ਕਿਉਂਕਿ ਜਿੱਦਾਂ ਦੇ ਹਾਲਾਤ ਹੋ ਚੁੱਕੇ ਨੇ।
ਚਲੋ ਵੇ ਮੁੰਡਿਓ।
ਉਹ ਆ ਕਿਹਦਾ ਆ? ਅਮਲੀ ਜੇ ਦਾ, ਇਹ ਚੰਨੀ ਦਾ ਹੀ ਹੋਣਾ ਹੈਨਾ। ਇਹ ਚੰਨੀ ਅਮਲੀ ਆ। ਉਹ ਚੰਨੀ ਕੀ ਆ?
ਉਹ ਚਲੋ ਵੇ, ਦੱਸੋ। ਉਹ ਬਹਿ ਜਾਓ ਯਾਰ ਛੇਤੀ, ਕਿਆ ਕਰੀ ਜਾਂਦੇ?
ਉਹ ਬਹਿ ਜਾਓ ਯਾਰ, ਕਿਆ ਕਰਦੇ ਪਏ ਜੇ? ਤੁਹਾਨੂੰ ਭੇਜ ਰਹੇ ਆ ਅਸੀਂ।
ਆਪਾਂ ਆਪਣੀ ਗੱਡੀ ਚੱਲਦੇ।
ਅਸੀਂ ਹੋਰ ਗੱਡੀ ਲੈ ਜਾਈਏ।
ਜਾ।
ਇਹ ਜਾਣਦੇ ਇਹਨਾਂ ਨੂੰ ਬੱਚਿਆਂ ਨੂੰ।
ਚੰਗਾ ਮੁੰਡਿਓ।
ਚੰਗਾ ਬੱਚਿਓ, ਧਿਆਨ ਰੱਖਿਓ।
ਓਕੇ, ਮਿਲਦੇ ਆ ਫੇ।
ਮੋਰੇ ਜਾ ਕੇ ਰੋਕ ਲਈ।
ਉੱਥੇ ਤੱਕ ਪਹੁੰਚ ਜਾ, ਛੇਤੀ ਆ ਜਾ।
ਮੜ- ਉੱਥੇ ਤੱਕ ਨਹੀਂ, ਇੱਥੇ ਤੱਕ ਕਹਿੰਦਾ। ਪਿੰਡ ਦੇ ਮੋੜ ਤੇ ਪਾਣੀ ਲੈ ਕੇ ਖੜਦੇ ਖੜੇ ਆ।
ਫੇ ਆਪਾਂ ਨੂੰ ਉੱਥੇ ਰੁਕਣਾ ਪੈਣਾ।
ਕੋਈ ਨਹੀਂ, ਕਿਆ ਕਰ ਲੂਗੇ ਕਿਤੇ, ਕੋਈ ਚੱਕਰ ਫੇ ਉੱਥੇ ਮਾੜੇ ਮੋਰੇ ਨੂੰ ਤਾਂ ਆਈ ਯਾਰ, ਕਿ ਤੂੰ ਸਾਡੇ ਨਾਲ ਆ ਜਾ।
ਨਹੀਂ ਨਹੀਂ, ਉਹ ਤੁਹਾਡੇ ਨਾਲ ਚੱਲ।
ਆ ਜਾ, ਤੂੰ ਸਾਡੇ ਨਾਲ ਆ ਜਾ। ਖਿੱਚ ਜਾਈਏ ਭਾਵੇਂ। ਕਿਹੜਾ ਲੈ ਕੇ ਜਾਣਾ ਮੁੰਡਿਓ? ਬੁਲੇਟ ਬੁਲਟ ਲੈ ਜੰਨੇ ਆ, ਜਾਮਾ ਵੀ ਲੈ ਜੰਨੇ ਆ। ਸਾਡੇ ਕੋਲ ਸਭ ਕੁਝ ਹੈ, ਅਮੀਰੀ ਵੀ ਹੈ। ਮੈਂ ਜੇਲਾਂ, ਥਾਣੇ, ਪੈਸਾ ਕੀ ਨਹੀਂ ਦੇਖਿਆ। ਕਿਆ ਹੈ ਨਹੀਂ ਆਪਣੇ, ਕਿਆ ਹੈ ਨਹੀਂ ਆਪਣੇ, ਸਭ ਕੁਝ ਹੈ ਆਪਣੇ। ਆ ਚੰਨੀ ਦੇ ਬਾਪੂ ਹੁਣੀ। ਹੋਰ ਬਾਪੂ ਜੀ ਕਿੱਦਾਂ?
ਜਿਵੇਂ ਇੰਜਣ ਛੱਡਦਾ ਭਾਵ ਬਿੱਲੋ ਸਾਨਾ ਕੋਲ ਘੋੜੇ ਉਦੋਂ ਦੇ ਰੱਖ ਦੇ ਉਹ ਰਾਤ ਨੂੰ
ਰਾਤ।
ਬਾਹਰ ਹੀ ਹੋ ਰਿਹਾ, ਪਤਾ ਹੀ ਹੈ। ਖਿੱਚ ਕੇ ਕੰਮ ਰੱਖੋ ਮਿੱਤਰੋ।
ਕਰਤੀ ਸ਼ੁਰੂ।
ਬਣਾ ਦੇ ਸਾਰਿਆਂ ਦੀ।
ਓਏ, ਕਿੱਦਾਂ ਲੱਗਾ?
ਬਹੁਤ ਗੁੱਡ ਫੀਲ ਹੋ ਰਿਹਾ ਅੱਜ ਨਾ, ਦਿਲ ਸ਼ਾਂਤ ਹੋ ਗਿਆ, ਦਿਲ ਨੂੰ ਤਸੱਲੀਆਂ ਆ ਗਈਆਂ।
ਥੋੜਾ ਜਿਹਾ ਉੱਚੀ ਉੱਚੀ।
ਹੂੰ ਉੱਚੀ ਰੁਕ ਰੋ ਫੇਰ ਯਾਰ, ਇਹ ਸੰਗਤ ਹੋਰ ਸੇਵਾ
ਮਤਲਬ ਅੱਜ ਤੁਹਾਨੂੰ ਮਤਲਬ ਤਸੱਲੀ ਹੈ, ਸ਼ਾਂਤੀ ਫੀਲ ਹੋਈ ਨਾ ਸੇਵਾ ਕਰਕੇ?
ਬਹੁਤ ਲੈ ਪੁੱਛ ਨਾ। ਸੇਵਾ ਸੇਵਾ ਦਾ ਮੇਵਾ ਮਿਲਣਾ ਅਜੇ ਬਾਬਿਆਂ ਨੇ ਦੇਖੀ ਨੂੰ।
ਚਲੋ ਜੀ, ਚਲੋ, ਇਹ ਵੀ ਸਹੀ ਆ। ਤੇ ਬਾਈ ਜੀ, ਤੁਹਾਨੂੰ ਸੇਵਾ ਕਰਕੇ ਕਿੱਦਾਂ ਲੱਗਿਆ? ਆਪਣੇ ਤਾਂ ਅੱਜ ਦੋ ਦਿਨ ਕੰਪਲੀਟ ਹੋ ਗਏ ਹਨਾ।
ਹਾਂ
ਉਹ ਭੋਲੂ
ਜੇ ਕਰਨੀਆਂ ਜਾਣ ਲੱਗੇ ਨੇ।
ਕਿੱਦਾਂ ਆ? ਛਿੱਟਾ ਪਹਿਲੇ ਆਇਆ ਵਾ। ਉਹ ਬਾਬਾ, ਮੈਨੂੰ ਇਹ ਭੋਲੂ ਦੇ ਮਾੜੀ ਉਮੀਦ ਨਹੀਂ ਸੀਗੀ। ਆ ਛਿੱਟਾ ਪਹਿਲੇ ਆਇਆ ਵਾ,
ਕਿੱਟ ਚੱਕ ਕੇ ਆਇਆ ਵਾ ਭਾਈ ਉਹਨਾਂ ਦੀ ਮਗਰ।
ਗਿਆਰਾਂ ਵਜੇ ਆਇਆ ਭਰਾਵਾ।
ਉਹ ਭਰਾਵਾ ਮੇਰੀ ਕਿੱਟ ਥੋੜਾ ਉਹਦੀ ਆ।
ਸਲਾਮ ਭਾਈਜਾਨ, ਸਭ ਕੋ ਸਲਾਮ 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 ਸਲਾਮ। ਭਾਈ ਕੈਸਾ ਰੇ ਭਾਈ? ਗੋਪੀ ਦੇ ਬੂਟ ਖੜਾ ਲਾ। ਆ ਜਾਓ ਸੰਗਤੋਂ, ਸੇਵਾ ਕਰੀਏ ਜੀ।
ਭਾਜੀ, ਨਾਲ ਕੌਣ ਲੱਗਿਆ ਆ?
ਆਪਣੇ ਨਾਲ ਜੋਤ ਵੀਰਾ, ਜੀਪ ਵਾਲੇ, ਅਮਰੀਕਾ ਵਾਲੇ। ਚਲੀਏ ਬਸ।
ਉਹ ਮੂੰਹ ਆ ਲਿਆਇਦਾ ਕਿੱਦਾਂ ਵਾ?
ਉਹ ਵੀਰ ਹੁਣ ਹੱਲ ਮਾਰ ਕੈਮਰਾ।
ਗੋਲ ਗੋਲ ਐ ਮਾੜੇ ਧਾਰ ਆ ਮਾੜੇ ਤੂੰ ਆਇਆ ਉਹ ਪੜ ਕੇ ਆਇਆ ਤਾਂ ਮੈਂ ਬਣਾ ਦੂੰ।
ਭਾਜੀ, ਕੀ ਹਾਲ ਚਾਲ ਆ ਭਾਜੀ?
ਜੈ ਰਾਜਾ ਸਾਹਿਬ ਸਾਰੀ ਸੰਗਤ ਨੂੰ।
ਹੋਰ ਭਾਜੀ, ਕੀ ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ ਸੇਵਾ ਕਰਕੇ ਭਾਜੀ?
ਕਿੱਦਾਂ ਦਾ ਤੁਹਾਨੂੰ ਲੱਗਿਆ ਲੰਗਰ ਲਾ ਕੇ ਜੀ?
ਬਹੁਤ ਕਿਰਪਾ ਮਹਾਰਾਜ, ਬਹੁਤ ਸੰਗਤ ਆਈ, ਬਹੁਤ ਆਨੰਦ ਮਹਾਰਾਜ ਨੇ ਕੀਤੇ ਪਏ।
ਐ ਵਧੀਆ ਰਿਹਾ ਜੀ? ਤੁਹਾਡੇ ਸਿਰੋਂ ਲੱਗ ਗਿਆ ਲੰਗਰ, ਨਹੀਂ ਤਾਂ ਅਸੀਂ ਕਿੱਥੇ ਲਾਣਾ ਸੀਗਾ। ਤੁਸੀਂ ਨਾ ਜਿਹੜਾ।
ਲੰਗਰ ਮਹਾਰਾਜ, ਲੰਗਰ ਲਾਉਣ ਵਾਲਾ ਮਹਾਰਾਜ, ਅਸੀਂ ਕੌਣ ਆ?
ਓਏ ਹੋਏ ਹੋਏ, ਬਹੁਤ ਸਿਆਣੀ ਗੱਲ ਕਰ।
ਮਹਾਰਾਜ ਅਸੀਂ ਤਾਂ ਉਹਨਾਂ ਦੇ ਮਹਾਰਾਜ ਚਰਨਾਂ ਧੂੜ ਸਮਝ ਕੇ ਬਸ।
ਉਹ ਚੰਗ ਜੀ, ਕਿੱਦਾਂ ਹਾਲ ਚਾਲ ਬਾਬਿਓ? ਸਾਰੀ ਵੀਡੀਓ ਦੇਖ ਲਈ ਹੋਣੀ ਤੁਸੀਂ, ਕਿੱਦਾਂ ਦਾ ਲੱਗਿਆ ਵਲੋਗ? ਲਾਈਕ ਕਰ ਲਿਓ ਤੇ ਸਬਸਕ੍ਰਾਈਬ ਵੀ ਕਰ ਲਿਓ ਤੇ ਬਾਕੀ ਸਾਰੇ ਖੁਸ਼ ਰਿਹਾ ਕਰੋ ਤੇ ਚਲੋ ਮਿਲਦੇ ਆਂ ਫਿਰ ਅਗਲੇ ਵਲੋਗ 'ਚ। ਚੰਗਾ ਜੀ।